ਦੇਖੋ, ਪਹਿਲਾਂ ਤਾਂ ਮੈਂ ਸਾਰੇ ਬੱਚਿਆਂ ਦਾ, ਸਾਰਾ ਯੂਥ ਜਿਹੜਾ ਅਮ, ਅ, ਇੱਥੋਂ ਦੇ ਪਾਰਟਿਸਪੈਂਟਸ, ਉਹਨਾਂ ਦਾ ਸਵਾਗਤ ਕਰਦਾ ਔਰ S S P Hoshiarpur under his able leadership, ਇਹ I think ਚੌਥੀ marathon ਉਹਨਾਂ ਨੇ ਅਰੇਂਜ ਕਰਾਈ ਹੈ ਨਸ਼ਿਆਂ ਦੇ ਖਿਲਾਫ।
ਮਾਨਯੋਗ ਡੀਆਈਜੀ ਸਾਹਿਬ ਜਲੰਧਰ ਰੇਂਜ, ਸਾਹਿਬ ਹੁਸ਼ਿਆਰਪੁਰ, Sonalika ਤੋਂ
ਤੇ ਅ, ਮੈਂ ਸਮਝਦਾ ਕਿ police, as far as enforcement is concerned, police ਆਪਣਾ ਕੰਮ ਕਰ ਰਹੀ ਹੈ ਔਰ ਅਸੀਂ ਕੇਸਿਸ ਰਜਿਸਟਰ ਕਰ ਰਹੇ ਹਾਂ, ਪਰ ਜਦ ਤੱਕ ਸੁਸਾਇਟੀ ਅੱਗੇ ਨਹੀਂ ਆਏਗੀ, ਆਪਣਾ ਸਾਥ ਸਾਨੂੰ ਨਹੀਂ ਦੇਗੀ, ਉਸ ਉਦੋਂ ਤੱਕ ਅਸੀਂ ਇਹ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ ਦਾ, ਨਸ਼ਾ ਮੁਕਤ ਪੰਜਾਬ ਦਾ, ਅਸੀਂ ਉਹ ਜਿਹੜਾ ਸੁਪਨਾ ਨਹੀਂ ਪੂਰਾ ਕਰ ਪਾਵਾਂਗੇ।
ਸਚਦੇਵਾ ਸਾਹਿਬ, ਸਾਰੇ chairman ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਡੀਐਸਪੀ ਵਿਜੀਲੈਂਸ, ਏਆਈਜੀ ਸਾਰੀ ਬਹੁਤ ਸਾਰੀ ਸ਼ਖਸੀਅਤਾਂ ਆਪਣੇ ਵਿੱਚ ਆ ਚੁੱਕੀਆਂ ਹਨ। ਮੰਤਰੀ ਸਾਹਿਬ ਆਪਣੇ ਵਿੱਚ ਪਹੁੰਚਣ ਵਾਲੇ ਹੈਗੇ, ਐਮਪੀ ਸਾਹਿਬ ਵੀ ਆ ਰਹੇ ਹੈਗੇ।
ਅਮ ਜਿਹੜਾ ਯੂਥ ਹੈ ਸਾਡਾ, ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਅਸੀਂ ਖੇਡਾਂ ਵੱਲ ਲਗਾਈਏ, ਉਹ ਆਪਣਾ ਪੜ੍ਹਾਈ ਲਿਖਾਈ ਕਰਨ, ਨੌਕਰੀਆਂ ਅ, ਲੈਣ ਤੇ ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਕੰਸਟਰਕਟਿਵ ਅਸੀਂ ਯੂਜ਼ ਕਰਵਾਈਏ।
ਮੈਂ ਸਾਰਿਆਂ ਦਾ ਜੀ ਆਇਆਂ ਨੂੰ ਆਖਦਾ ਤੇ ਸਾਰੇ ਪਾਰਟਿਸਿਪੈਂਟ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਬਹੁਤ ਸ਼ਾਰਟ ਨੋਟਿਸ ਤੇ ਸਾਰਿਆਂ ਨੇ ਟਾਈਮ ਕੱਢਿਆ ਹੈਗਾ। ਮੈਂ ਦੋ ਮਿੰਟ ਰਿਕਵੈਸਟ ਕਰੂੰਗਾ ਮਾਨਯੋਗ ਡਿਪਟੀ ਸਪੀਕਰ ਸਾਹਿਬ ਨੂੰ,
ਔਰ ਜਦ ਬੱਚਾ ਘਰੇ ਆਉਂਦਾ ਹੈ, ਨੇਬਰਹੁੱਡ ਦੇ ਵਿੱਚ ਆਉਂਦਾ ਹੈ, ਮਾਂ-ਬਾਪ ਬੱਚੇ ਦਾ ਧਿਆਨ ਰੱਖਣ।
ਸਾਰੇ ਪਾਰਟਿਸਿਪੈਂਟਸ ਨੂੰ ਡਰੱਗਸ ਅਗੇਂਸਟ ਡਰੱਗਸ ਦੇ ਅਗੇਂਸਟ ਜਿਹੜਾ ਆਪਣਾ ਕੈਂਪੇਨ ਹੈਗਾ, ਉਹਦੇ ਬਾਰੇ ਥੋੜਾ ਦੱਸ ਕੇ punjab ਸਰਕਾਰ ਦੀ ਜਿਹੜੀ ਐਫਰਟਸ ਹੈਗੀ, ਉਹਦੇ ਬਾਰੇ ਉਹਨਾਂ ਨੂੰ ਜਾਗਰੂਕ ਕਰਕੇ ਤੇ ਸਾਡਾ ਮੋਟੀਵੇਸ਼ਨ ਕਰਨ।
ਅ, ਅਗਰ ਉਹ ਵਿਡਰਾਲ ਸਿੰਪਟਮਸ ਹੈ ਜਾਂ ਨਹੀਂ ਗੱਲ ਕਰ ਰਿਹਾ, I think ਜੇ ਸੁਸਾਇਟੀ ਬੱਚੇ ਦਾ ਧਿਆਨ ਰੱਖੇ ਔਰ ਅ, ਸਹੀ ਟਾਈਮ ਤੇ ਕਦਮ ਚੱਕ ਸਕੇ, ਤਾਂ ਜਿਹੜਾ ਸਾਡਾ ਬੱਚਾ ਖਰਾਬ ਹੋ ਰਿਹਾ, ਯੂਥ ਖਰਾਬ ਹੋ ਰਿਹਾ, ਉਸ ਤੋਂ ਅਸੀਂ ਬਚ ਪਾਵਾਂਗੇ। ਤਾਂ ਇੱਕ ਵਾਰ ਫੇਰ ਜਿਹੜਾ ਅ, ਇਹ ਕਦਮ ਹੈਗਾ, I think ਇਹ ਚੱਲਦਾ ਰਹੇਗਾ।
ਮਾਨਯੋਗ ਡਿਪਟੀ ਸਪੀਕਰ ਸਾਹਿਬ।
ਅੱਗੇ ਫਿਊਚਰ 'ਚ ਵੀ ਅਸੀਂ ਇਸ ਤਰ੍ਹਾਂ ਦੇ ਅਵੇਅਰਨੈਸ ਪ੍ਰੋਗਰਾਮਸ ਕਰਦੇ ਰਵਾਂਗੇ ਔਰ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ ਦਾ, ਨਸ਼ਾ ਮੁਕਤ ਪੰਜਾਬ ਦਾ, ਉਸ ਨੂੰ ਅਸੀਂ ਪੂਰਾ ਕਰਾਂਗੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.